ਅਸੀਂ ਅੱਜ ਥੋੜ੍ਹੀ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਚਲੋ ਵਾਹਿਗੁਰੂ ਨੇ ਸਾਡੀ ਗੱਲਬਾਤ ਸੁਣੀ ਆ, ਪਰਮਾਤਮਾ ਮਿਹਰ ਕਰੇ ਹਨਾ।
ਹਾਂਜੀ। ਹੂੰ
ਦਿਨ ਰਾਤ ਸਾਡੀਆਂ ਅਰਦਾਸਾਂ ਸੀਗੀਆਂ, ਬੇਨਤੀਆਂ ਸੀ, ਹਰ ਇੱਕ ਜੀ ਦੇ ਮੂੰਹ ਤੇ ਅਰਦਾਸ ਬੇਨਤੀ ਸੀਗੀ, ਜੋ ਪਿੰਡ ਪਿੰਡ ਘਰ ਘਰ ਦੇ ਵਿੱਚ ਡੱਲੇਵਾਲ ਸਾਹਿਬ ਵਾਸਤੇ ਅਰਦਾਸ ਹੁੰਦੀ ਸੀ।
ਹੂੰ ਤੇ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਡਟੇ ਹੋਏ ਹੋ?
ਮੈਂ ਤਿੰਨ ਤਰੀਕ ਤੋਂ ਆਈ।
ਤੇ ਤੁਸੀਂ ਤਿੰਨ ਤਰੀਕ ਤੋਂ ਇੱਥੇ ਹੋ, ਤੁਸੀਂ ਕਿੰਨੀ ਵਾਰ ਮਿਲੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ?
ਰੋਜ਼ ਹੀ।
ਰੋਜ਼ ਮਿਲਦੇ ਸੀ, ਗੱਲ ਹੁੰਦੀ ਸੀ?
ਹਾਂਜੀ।
ਕੀ ਤੁਸੀਂ ਭਾਵੁਕ ਹੋ ਜਾਂਦੇ ਸੀ, ਕਿੱਦਾਂ ਸੀ?
ਜਦੋਂ ਵੀ ਉਹ ਉਹਦਾ ਸਰੀਰ ਢਿੱਲਾ ਹੋ ਜਾਂਦਾ ਸੀ ਉਦੋਂ ਭਾਵੁਕ ਹੋ ਜਾਂਦਾ ਸੀ ਹੋ ਜਾਂਦਾ ਸੀ। ਜਦੋਂ ਠੀਕ ਹੁੰਦਾ ਸੀ ਅਸੀਂ ਬਹਿ ਕੇ ਭੈਣ ਭਰਾ ਗੱਲਬਾਤ ਕਰ ਲੈਂਦੇ ਸੀ।
ਕੀ ਗੱਲ ਕੀ ਹੁੰਦੀ ਸੀ ਭਰਾ ਦੇ ਨਾਲ ਭੈਣ ਦੀ?
ਭਰਾ ਨਾਲ ਗੱਲਬਾਤ ਇਹੀ ਹੁੰਦੀ ਸੀ ਵੀ ਤੂੰ ਠੀਕ ਹੈ? ਉਹ ਕਹਿੰਦਾ ਸੀ ਮੈਂ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ।
ਹੂੰ
ਤੂੰ ਠੀਕ ਰਹੀਂ, ਤੂੰ ਦਵਾਈ ਖਾਵੀਂ, ਤੂੰ ਰੋਟੀ ਖਾਈ, ਤੂੰ ਐ ਨਾ ਕਹੀਂ ਵੀ ਮੇਰਾ ਭਰਾ ਨਹੀਂ ਰੋਟੀ ਖਾਂਦਾ ਮੈਂ ਨਹੀਂ ਖਾਣੀ, ਮੈਂ ਫਿਰ ਤੈਨੂੰ ਘਰੇ ਭੇਜ ਦੇਣਾ ਵੀ ਜੇ ਤੂੰ ਐਵੇਂ ਕਰੇਂਗੀ ਤਾਂ।
ਜਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੋਤਾ ਜੀ ਆਉਂਦੇ ਸੀਗੇ, ਕਾਫੀ ਲੋਕ ਦੇਖ ਕੇ ਭਾਵੁਕ ਵੀ ਹੁੰਦੇ ਸੀਗੇ, ਕਿਉਂਕਿ ਦਾਦੇ ਪੋਤੇ ਦਾ ਪਿਆਰ ਇਹ ਜਿਹਾ ਹੁੰਦਾ ਹੈ।
ਬੜਾ ਪਿਆਰ ਸੀ। ਹਾਂ, ਦੱਸਦਾ ਦੱਸਦਾ।
ਹਾਂ, ਤੇ ਉਹਨਾਂ ਨੂੰ ਹੁਣ ਦੱਸਤਾ ਇਹ ਸਾਰੀ ਗੱਲ, ਉਹ ਕੀ ਕਹਿ ਰਹੇ ਨੇ?
ਉਹ ਕਹਿ ਰਿਹਾ ਮੈਂ ਕੱਲ੍ਹ ਨੂੰ ਆਊਂਗਾ। ਪਰ ਅਸੀਂ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਮਹਾਰਾਜ ਇਹਦੇ ਜੋ ਇਹਨੇ ਵਿੱਢ ਵਿੱਢੀ ਆ, ਜੋ ਇਹਨੇ ਇਹ ਜਜ਼ਬਾ ਚੱਕਿਆ ਇੰਨਾ ਦੇਸ਼ ਲਈ ਦੁਨੀਆ ਵਾਸਤੇ, ਇਹ ਆਪਦੇ ਸਰੀਰ ਦੇ ਉੱਤੇ ਕਸ਼ਟ ਝੱਲ ਰਿਹਾ, ਪਰਮਾਤਮਾ ਤੂੰ ਇਹਦੇ ਸਿਰ 'ਤੇ ਹੱਥ ਰੱਖੀ, ਤੇ ਵਾਹਿਗੁਰੂ ਨੇ ਰੱਖਿਆ ਵੀ ਹੈ।
ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਚੁਰੰਜਾ ਦਿਨ ਮਰਨ ਵਰਤੇ ਹੋ ਗਏ ਸੀ। ਸੋ ਅੱਜ ਡੈਡਲੌਕ ਖੁੱਲ੍ਹਿਆ ਏ। ਸੈਂਟਰ ਸਰਕਾਰ ਦੀਆਂ ਜਿਹੜੀਆਂ ਉੱਚ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਨੇ, ਗੱਲਬਾਤ ਹੋਈ ਆ। ਸੋ ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਅੱਗੇ ਆਉਣ ਵਾਲੇ ਟਾਈਮ 'ਚ ਸਟਾਰਟ ਹੋਊਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਸਾਰੇ ਕਿਸਾਨਾਂ ਨਾਲ ਵਿਚਾਰ ਕਰਕੇ ਜਿਹੜੀ ਮੈਡੀਸਨ ਆ, ਮੈਡੀਕਲ ਸਹੂਲਤਾਂ ਨੇ, ਉਹ ਲੈਣੀਆਂ ਸਟਾਰਟ ਕਰ ਦਿੱਤੀਆਂ ਗਈਆਂ ਨੇ। ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੂਗਾ, ਪਰ ਮੈਡੀਕਲ ਸਹੂਲਤਾਂ ਲਿੱਤੀਆਂ ਜਾਣਗੀਆਂ। ਸੋ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਵੱਡੇ ਭੈਣ ਨੇ, ਗੱਲ ਕਰਦੇ ਹਾਂ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਸਰਕਾਰ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਮੈਡੀਕਲ ਸਹੂਲਤਾਂ ਲੈਣ ਲੱਗ ਗਏ ਨੇ ਜੀ। ਉਹਨਾਂ ਦੀ ਸਿਹਤ ਹੈ ਜਿਹੜੀ ਪਹਿਲਾਂ ਨਾਲੋਂ ਕੁਛ ਠੀਕ ਰਹੂਗੀ, ਕਿਉਂਕਿ ਚੁਰੰਜਾ ਦਿਨ ਹੋ ਗਏ ਸੀਗੇ, ਦਿਨ ਪਰ ਦਿਨ ਡਾਊਨ ਹੋ ਰਹੇ ਸੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ?
ਅਸੀਂ ਅੱਜ ਥੋੜ੍ਹੀ ਖੁਸ਼ੀ ਮਹਿਸੂਸ ਕਰਦੇ ਹਾਂ ਵੀ ਚਲੋ ਵਾਹਿਗੁਰੂ ਨੇ ਸਾਡੀ ਗੱਲਬਾਤ ਸੁਣੀ ਆ, ਪਰਮਾਤਮਾ ਮਿਹਰ ਕਰੇ ਹਨਾ, ਤੇ ਸਾਡੇ ਵੀਰ ਦੀ ਜ਼ਿੰਦਗੀ ਬਚ ਜੂਗੀ, ਨਾਲੇ ਸਾਡਾ ਕੰਮ ਹੋ ਜੂਗਾ।
ਹਾਂਜੀ। ਹੂੰ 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 ਉਮੀਦ ਸੀ ਮਾਤਾ ਜੀ ਕੋਈ ਕਿ ਸਰਕਾਰ ਇਦਾਂ ਦੀ ਕੋਈ ਫੈਸਲਾ ਕਰੂਗੀ, ਜਿੱਦਾਂ ਦਾ ਰਵੱਈਆ ਦਿਖ ਰਿਹਾ ਸੀ?
ਅਸੀਂ ਤਾਂ ਢਾਈ ਬੈਠੇ ਸੀਗੇ, ਉਮੀਦਾਂ ਅਸੀਂ ਛੱਡੀ ਬੈਠੇ ਸੀਗੇ ਬਸ ਅਸੀਂ ਤਾਂ ਹੁਣ ਉਹ ਗੱਲਾਂ ਦੇ ਹੁੰਦੇ ਆ ਵੀ ਇੱਕ ਆਪਦੇ ਰਵੱਈਏ ਨੂੰ ਲਈ ਬੈਠੇ ਸਾਂਗੇ ਵੀ ਆਪਾਂ ਹੁਣ ਇਹਨੂੰ ਕਿਵੇਂ ਛੱਡਾਂਗੇ, ਨਹੀਂ ਛੱਡ ਸਕਦੇ, ਵੀ ਜਿਹੜਾ ਆਪਾਂ ਅਪਣਾ ਹੀ ਲਿਆ ਹੈ ਨਾ।
ਹੂੰ ਹਾਂ ਹੂੰ।
ਅਤੇ ਕੱਲ੍ਹ ਫਿਰ ਮੈਂ ਥੋੜ੍ਹਾ ਜਿਹਾ ਮਨ ਨੂੰ ਕਰੜਾ ਕਰਕੇ ਫਿਰ ਮੈਂ ਜਸਕਰਨ ਨਾਲ ਗੱਲਬਾਤ ਕੀਤੀ।
ਹਾਂਜੀ।
ਮੈਂ ਆਖਿਆ, ਵੀਰ ਤੁਸੀਂ ਆਉਣੇ ਆ ਬੇਟਾ ਰੋਜ਼ ਰੋਜ਼ ਦਾ ਗੇੜਾ ਹੈ ਤੇਰਾ ਹੈ ਨਾ, ਵੀ ਜੇ ਤੁਹਾਡੀ ਅੱਗੇ ਕੋਈ ਗੱਲ ਨਹੀਂ ਸੁਣਦਾ ਕਿ ਤੁਸੀਂ ਸੁਣਾਉਂਦੇ ਨਹੀਂ,
ਹੂੰ। ਹੂੰ।
ਜੇ ਤਾਂ ਤੁਸੀਂ ਸੁਣਾਉਣੇ ਆ ਫਿਰ ਤੁਹਾਡੀ ਗਾਂਹ ਕੋਈ ਸੁਣਦਾ ਨਹੀਂ, ਅਤੇ ਜੇ ਤੁਸੀਂ ਸ ਨਹੀਂ ਸੁਣਾਉਂਦੇ ਤਾਂ ਫਿਰ ਤੁਹਾਡੇ ਆਉਣ ਦਾ ਕੀ ਫਾਇਦਾ ਇੱਥੇ ਰੋਜ਼।
ਜੀ।
ਅਤੇ ਵੀ ਫਿਰ ਇਹ ਤਾਂ ਇੱਕ ਵਿਖਾਲੇ ਨਾ ਨਾ ਕਰੋ ਸਾਨੂੰ, ਜਾਂ ਸਾਡਾ ਕੋਈ ਹੱਲ ਕੱਢੋ।
ਹੂੰ।
ਉਹ ਮੈਨੂੰ ਕੱਲ੍ਹ ਕਹਿ ਕੇ ਗਿਆ ਸੀਗਾ ਵੀ ਕੋਈ ਨਹੀਂ ਵੀ ਮਾਤਾ ਜੀ ਅਸੀਂ ਹੱਲ ਕੱਢਾਂਗੇ, ਤੁਸੀਂ ਹੌਸਲਾ ਰੱਖੋ। ਚਲੋ ਅਸੀਂ ਇਹਨੇ ਧੰਨ ਭਾਗ ਉਹਦੇ ਵੀ ਜਿਹਨੇ ਸਾਡੀ ਗੱਲ 'ਤੇ ਗੌਰ ਕੀਤੀ, ਸਾਡੇ ਦੀ ਥੋੜ੍ਹੀ ਜਿਹੀ ਗੱਲ ਅੱਗੇ ਨੂੰ ਤੁਰੀ ਹੈ ਨਾ, ਤੁਰੀ ਅਤੇ ਸਾਨੂੰ ਹੌਸਲਾ ਵੀ ਹੋਇਆ।
ਹੂੰ। ਹਾਂਜੀ। ਜੀ।
ਚਲ ਵੀਰ ਨੇ ਡਰਿਪ ਲੈ ਲਈ ਅਤੇ ਫਿਰ ਉਹ ਆਂਹਦੇ ਹੁੰਦੇ ਆ ਵੀ ਜ਼ਿੰਦਗੀ ਦਾ ਸਾਨੂੰ ਹੋ ਗਿਆ ਵੀ ਆਸ ਬੱਝ ਗਈ ਵੀ ਬਚ ਗਈ।
ਹੂੰ। ਅਰਦਾਸਾਂ ਨੇ ਜਿਹੜੀਆਂ ਉਹ ਰਾਸ ਆ ਗਈਆਂ ਨੇ।
ਅਰਦਾਸਾਂ ਰਾਸ ਆ ਗਈਆਂ ਸਾਡੀਆਂ, ਦਿਨ ਰਾਤ ਸਾਡੀਆਂ ਅਰਦਾਸਾਂ ਸੀਗੀਆਂ, ਬੇਨਤੀਆਂ ਸੀ, ਹਰ ਇੱਕ ਜੀਅ ਦੇ ਮੂੰਹ 'ਤੇ ਅਰਦਾਸ ਬੇਨਤੀ ਸੀਗੀ, ਜੋ ਪਿੰਡ ਪਿੰਡ ਘਰ ਘਰ ਦੇ ਵਿੱਚ ਡੱਲੇਵਾਲ ਸਾਹਿਬ ਵਾਸਤੇ ਅਰਦਾਸ ਹੁੰਦੀ ਸੀ।
ਹੂੰ।
ਅਤੇ ਅਰਦਾਸ ਨੇ ਤਾਂ ਫਿਰ ਆਪਦਾ ਰੰਗ ਦਿਖਾਉਣਾ ਹੀ ਸੀ ਨਾ ਪਰਮਾਤਮਾ ਨੇ ਵੀ ਹੈ ਨਾ।
ਹੂੰ।
ਜੇ ਆਪਾਂ ਉਹਦੇ 'ਤੇ ਭਰੋਸਾ ਰੱਖਾਂਗੇ ਤਾਂ ਉਹ ਉਹਨੇ ਵੀ ਆਪਣੀ ਥੋੜ੍ਹੀ ਜਿਹੀ ਪ੍ਰੀਖਿਆ ਲੈ ਕੇ ਆਪ ਆਪਾਂ ਨੂੰ ਹੱਥ ਅੱਗੇ ਕਰਨਾ ਹੁੰਦਾ ਹੈ ਨਾ।
ਹੂੰ।
ਹਾਂ,
ਜੀ, ਤੇ ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਡਟੇ ਹੋਏ ਹੋ?
ਮੈਂ ਤਿੰਨ ਤਰੀਕ ਤੋਂ ਆਈ।
ਤਿੰਨ ਤਰੀਕ ਤੋਂ ਇੱਥੇ ਹੀ ਹੋ, ਠੀਕ ਹੈ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਦੋਂ ਤੁਸੀਂ ਬਚਪਨ ਤੋਂ ਵੱਡੇ ਹੋ, ਤੁਸੀਂ ਦੇਖਦੇ ਹੋਵੋਗੇ, ਉਦੋਂ ਵੀ ਇਦਾਂ ਹੀ ਦ੍ਰਿੜ ਇਰਾਦੇ ਸੀਗੇ? ਉਦੋਂ ਵੀ ਲੱਗਦਾ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਜਾ ਕੇ ਇਦਾਂ ਅਗਵਾਈ ਕਰਨਗੇ, ਇਦਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਮਿਸਾਲਾਂ ਦਿੱਤੀਆਂ ਜਾਣਗੀਆਂ?
ਇਹ ਤਾਂ ਨਿੱਕਾ ਹੁੰਦਾ ਹੀ ਇਹ ਜਿਹੀਆਂ ਇਹ ਜਿਹੀਆਂ ਮਿਸਾਲਾਂ ਦਿੰਦਾ ਸੀ ਭਰਾਵਾ।
ਹਾਂ।
ਇਹ ਤਾਂ ਛੋਟੇ ਹੁੰਦੇ ਤੋਂ ਲੈ ਕੇ ਇਹੋ ਜਿਹੀਆਂ ਗਵਾਹੀਆਂ ਕਰਦਾ ਸੀ, ਬਹੁਤ ਗਵਾਹੀਆਂ ਕੀਤੀਆਂ ਨੇ, ਪਿੰਡ ਦੇ ਗੁਰਦੁਆਰੇ ਦੀਆਂ ਕੀਤੀਆਂ, ਸਕੂਲ ਦੀਆਂ ਕੀਤੀਆਂ, ਆਪਦੇ ਕਾਲਜ ਦੀਆਂ ਕੀਤੀਆਂ, ਬਹੁਤ ਕੀਤੀਆਂ ਨੇ, ਅਗਵਾਈਆਂ ਹੀ ਕਰਦਾ ਹੀ ਰਿਹਾ।
ਹੂੰ। ਹੂੰ। ਹੂੰ।
ਜਿਉਂ ਇਹਦਾ ਛੋਟੇ ਹੁੰਦੇ ਤੋਂ ਰਵੱਈਆ ਚੱਲਿਆ ਦਾ, ਇਹ ਗਵਾਹੀਆਂ ਦਾ ਹੀ ਚੱਲਿਆ ਇਹਦਾ।
ਜੀ।
ਹਾਂਜੀ,
ਤੇ ਪਰਿਵਾਰ ਨੂੰ ਕੋਈ ਇੱਦਾਂ ਨਹੀਂ ਸੀ ਹੁੰਦਾ ਕਿ ਅੱਗੇ ਹੋ ਕੇ ਹਰ ਇੱਕ ਦੀ ਗੱਲ ਕਰਦਾ ਇਹ, ਬੇਬਾਕ ਬੋਲਦਾ ਏ, ਕੋਈ ਖਤਰਾ ਹੋਊਗਾ? ਕੋਈ ਭੈਣਾਂ ਨੂੰ ਜ਼ਿਆਦਾਤਰ ਹੁੰਦਾ ਹੈ ਕਿ ਸਾਡੇ ਭਾਈ ਨੂੰ ਕੋਈ ਨੁਕਸਾਨ ਨਾ ਹੋ ਜੇ।
ਪਰ ਹੁੰਦਾ ਤਾਂ ਹੈ ਇਹ ਇਹ ਖਦਸ਼ਾ ਤਾਂ ਭੈਣਾਂ ਨੂੰ ਹੁੰਦਾ ਹੀ ਆ ਨਾ।
ਹੂੰ। ਜੀ।
ਅਤੇ ਫਿਰ ਜਿਹੜਾ ਇਹਨੇ ਆਪਦਾ ਰਾਹ ਚੁਣਿਆ ਸੀਗਾ, ਉਹਦੇ ਵਿੱਚ ਅਸੀਂ ਰੋੜਾ ਵੀ ਨਹੀਂ ਨਾ ਬਣ ਸਕਦੇ ਸੀ ਹੈ ਨਾ।
ਹੂੰ।
ਫਿਰ ਹੁਣ ਜੇ ਆਪਾਂ ਪਰਿਵਾਰ ਨੂੰ ਥੋੜ੍ਹਾ ਜਿਹਾ ਪਿੱਛੋਂ ਸਪੋਰਟ ਦੇਵਾਂਗੇ ਤਾਂ ਅੱਗੇ ਵਧੂਗਾ, ਅਤੇ ਜੇ ਆਪਾਂ ਪਿੱਛੇ ਨੂੰ ਖਿੱਚਾਂਗੇ ਉਹ ਅਗਾਂਹ ਨਹੀਂ ਵਧ ਸਕਦਾ ਹੈ ਨਾ।
ਹੂੰ।
ਫਿਰ ਅਸੀਂ ਇਹਨੂੰ ਪਿੱਛੇ ਨੂੰ ਖਿੱਚਣ ਦਾ ਸਾਡਾ ਇਰਾਦਾ ਨਹੀਂ ਸੀਗਾ ਵੀ ਅਸੀਂ ਇਹਨੂੰ ਪਿੱਛੇ ਖਿੱਚ ਗਏ, ਪਰ ਅਸੀਂ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਮਹਾਰਾਜ ਇਹਦੇ ਜੋ ਇਹਨੇ ਵਿੱਢ ਵਿੱਢੀ ਆ, ਜੋ ਇਹਨੇ ਇਹ ਜਜ਼ਬਾ ਚੱਕਿਆ ਇੰਨਾ ਦੇਸ਼ ਲਈ, ਦੁਨੀਆ ਵਾਸਤੇ, ਇਹ ਆਪਦੇ ਸਰੀਰ ਦੇ ਉੱਤੇ ਕਸ਼ਟ ਝੱਲ ਰਿਹਾ, ਪਰਮਾਤਮਾ ਤੂੰ ਇਹਦੇ ਸਿਰ ਤੇ ਹੱਥ ਰੱਖੀ। ਤੇ ਵਾਹਿਗੁਰੂ ਨੇ ਰੱਖਿਆ ਵੀ ਹੈ, ਰੱਖਿਆ ਵੀ ਹੈ।
ਤੇ ਤੁਸੀਂ ਤਿੰਨ ਤਰੀਕ ਤੋਂ ਇੱਥੇ ਹੋ, ਤੁਸੀਂ ਕਿੰਨੀ ਵਾਰ ਮਿਲੇ ਹੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ?
ਰੋਜ਼ ਹੀ।
ਰੋਜ਼ ਮਿਲਦੇ ਸੀ, ਗੱਲ ਹੁੰਦੀ ਸੀ?
ਹਾਂਜੀ।
ਕੀ ਤੁਸੀਂ ਭਾਵੁਕ ਹੋ ਜਾਂਦੇ ਸੀ, ਕਿੱਦਾਂ ਸੀ?
ਭਾਵੁਕ ਵੀ ਹੋ ਜਾਈਦਾ ਸੀ ਜਦੋਂ ਵੀ ਉਹ ਉਹਦਾ ਸਰੀਰ ਢਿੱਲਾ ਹੋ ਜਾਂਦਾ ਸੀ, ਉਦੋਂ ਭਾਵੁਕ ਹੋ ਜਾਂਦਾ ਸੀ ਹੋ ਜਾਂਦਾ ਸੀ।
ਹੂੰ ਹੂੰ
ਜਦੋਂ ਠੀਕ ਹੁੰਦਾ ਸੀ, ਅਸੀਂ ਬਹਿ ਕੇ ਭੈਣ ਭਰਾ ਗੱਲਬਾਤ ਕਰ ਲੈਂਦੇ ਸੀ, ਜਾਪ ਕਰ ਲੈਂਦੀ ਸੀ, ਪਾਠ ਕਰ ਲੈਂਦੀ ਸੀ ਉਹਦੇ ਕੋਲ ਬੈਠ ਕੇ।
ਹੂੰ ਕੀ ਗੱਲ ਕੀ ਹੁੰਦੀ ਸੀ ਅ, ਭਰਾ ਦੇ ਨਾਲ ਭੈਣ ਦੀ?
ਭਰਾ ਨਾਲ ਗੱਲਬਾਤ ਇਹੀ ਹੁੰਦੀ ਸੀ ਵੀ ਤੂੰ ਠੀਕ ਹੈ? ਉਹ ਕਹਿੰਦਾ ਸੀ ਮੈਂ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ।
ਹੂੰ
ਤੂੰ ਠੀਕ ਰਹੀਂ, ਤੂੰ ਦਵਾਈ ਖਾਵੀਂ, ਤੂੰ ਰੋਟੀ ਖਾਈ, ਤੂੰ ਐ ਨਾ ਕਹੀਂ ਵੀ ਮੇਰਾ ਭਰਾ ਨਹੀਂ ਰੋਟੀ ਖਾਂਦਾ, ਮੈਂ ਨਹੀਂ ਖਾਣੀ, ਤੇ ਫਿਰ ਨਹੀਂ ਤੂੰ ਮੈਂ ਫਿਰ ਤੈਨੂੰ ਘਰੇ ਭੇਜ ਦੇਣਾ ਵੀ ਜੇ ਤੂੰ ਐਵੇਂ ਕਰੇਂਗੀ ਤਾਂ। ਫਿਰ ਆਹ ਸਾਡੀਆਂ ਗੱਲਾਂ ਸੀ, ਹੋਰ ਕੀ ਗੱਲਾਂ ਕਰਨੀਆਂ ਸੀ।
ਹੂੰ ਹੁਣ ਘਰ ਵੀਡੀਓ ਕਾਫੀ ਵਾਇਰਲ ਹੁੰਦੀਆਂ ਸੀਗੀਆਂ, ਜਗ- ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੋਤਾ ਜੀ ਆਉਂਦੇ ਸੀਗੇ, ਕਾਫੀ ਲੋਕ ਦੇਖ ਕੇ ਭਾਵੁਕ ਵੀ ਹੁੰਦੇ ਸੀਗੇ, ਕਿਉਂਕਿ ਦਾਦੇ ਪੋਤੇ ਦਾ ਪਿਆਰ ਇਹ ਜਿਹਾ ਹੁੰਦਾ ਹੈ।
ਹੂੰ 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 ਬੜਾ ਪਿਆਰ ਸੀ, ਹਾਂਜੀ।
ਹਾਂ, ਤੇ ਉਹਨਾਂ ਨੂੰ ਹੁਣ ਦੱਸਤਾ ਇਹ ਸਾਰੀ ਗੱਲ?
ਦੱਸਤਾ ਦੱਸਤਾ।
ਉਹ ਕੀ ਕਹਿ ਰਹੇ ਨੇ ਉਹ?
ਉਹ ਕਹਿ ਰਿਹਾ ਮੈਂ ਕੱਲ ਨੂੰ ਆਉਂਗਾ। ਹਾਂ, ਦੱਸਤਾ। ਉਹ ਤਾਂ ਘਰੇ ਪਹੁੰਚ ਹੀ ਗਈਆਂ ਪਹਿਲਾਂ ਹੀ ਸਾਡੇ ਦੱਸਣ ਤੋਂ।
ਹੂੰ
ਹਾਂਜੀ, ਵਾਇਰਲ ਹੋ ਗਈਆਂ ਜਦੋਂ ਆਪਣਾ ਮੀਡੀਆ ਆਪ ਚੱਲੀ ਜਾਂ ਲਾਈਵ ਚੱਲੀ ਜਾਂਦੇ ਹਨਾ, ਉਹ ਤਾਂ ਉਹਨਾਂ ਦੇ ਧਿਆਨ ਹੀ ਇੱਧਰ ਹੈ, ਧਿਆਨ ਹੀ ਇੱਧਰ, ਜੀ ਜੀ ਦਾ ਧਿਆਨ ਇੱਧਰ ਹੈ।
ਹਾਂਜੀ। ਹੂੰ ਉਹਦਾ ਧਿਆਨ ਇੱਧਰੇ ਕੇਂਦਰ ਰਹਿੰਦਾ। ਹੂੰ
ਹਾਂ।
ਜੀ। ਚਲੋ, ਬਹੁਤ ਵਧੀਆ ਹੋ ਗਿਆ ਜੀ।
ਹੋਰ ਵਾਹਿਗੁਰੂ ਜੀ ਖਾਲਸਾ ਜੀ, ਬਹੁਤ ਵਧੀਆ ਹੋ ਗਿਆ ਪੁੱਤ।
ਹਾਂਜੀ ਹਾਂਜੀ।
ਆਂਦੇ ਹੁੰਦੇ ਆ, ਸਭ ਨੂੰ ਵਧਾਈ ਆ ਹਨਾ ਮਹਾਰਾਜ ਅਖੇ।
ਹਾਂ।
ਚਲੋ ਜਿਹੜਾ ਕਸ਼ਟ ਸੀ ਆਪਾਂ ਭੁੱਲ ਜਾਂਗੇ, ਕੱਟਿਆ ਗਿਆ ਹਨਾ।
ਹੂੰ ਜੀ ਜੀ।
ਕਸ਼ਟ ਤਾਂ ਆਇਆ ਬਥੇਰਾ, ਕਸ਼ਟ ਵਾਲੀ ਕੋਈ ਕਸੀ ਕਸਰ ਨਹੀਂ ਰਹੀਗੀ।
ਹੂੰ
ਵੇਖੋ ਸਰੀਰ ਦਾ ਕੀ ਹਾਲ ਹੋਇਆ ਪਿਆ।
ਹੂੰ ਹੂੰ, ਅਸੀਂ ਦੇਖਦੇ ਰਹਿੰਦੇ ਹਾਂ, ਵੀਡੀਓ ਸਾਨੂੰ ਪਾਉਂਦੇ ਨੇ ਰੋਜ਼।
ਤੁਸੀਂ ਗਏ ਹੋ ਅੰਦਰ? ਹਾਂ ਹਾਂ, ਪਾਉਂਦੇ ਹਾਂ।
ਹੂੰ
ਤੇ ਦੇਖੋ ਹੁਣ ਵੀ ਉੱਠਣੋਂ ਬੈਠਣੋਂ ਵੀ ਰਹਿ ਗਏ, ਵੀ ਬਿਠਾ ਕੇ ਆਸਰਾ ਦੇ ਕੇ ਬਿਠਾਉਂਦੇ, ਪਾਣੀ ਪਚਣੋਂ ਵੀ ਹਟ ਗਿਆ। ਹੁਣ ਤਾਂ ਦੋ ਚਾਰ ਦਿਨਾਂ ਦਾ ਬੜਾ ਮਨ ਪਰੇਸ਼ਾਨ ਸੀਗਾ।
ਰਾਤ ਤੋਂ ਤਾਂ ਕਹਿੰਦੇ ਬਹੁਤ ਜ਼ਿਆਦਾ ਸਿਹਤ ਡਾਊਨ ਹੋ ਗਈ ਹੈ, ਰਾਤ ਦੋ ਵਜੇ ਬਹੁਤ ਜ਼ਿਆਦਾ ਡਾਊਨ ਹੋ ਗਈ।
ਹਾਂਜੀ, ਦੋ ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਹੂੰ
ਉਹ ਤਾਂ ਸਾਰਾ ਦਿਨ ਮੈਂ ਇੱਥੇ ਪਈ ਰਹੀ ਹਾਂ, ਮੇਰਾ ਬਲੱਡ ਹੀ ਨਹੀਂ ਠੀਕ ਹੋਇਆ ਸਾਰਾ ਦਿਨ।
ਹੂੰ
ਹੁਣ ਠੀਕ ਹੋਇਆ ਬਲੱਡ ਮੇਰਾ।
ਹਾਂ, ਹੁਣ ਠੀਕ ਹੈ ਸਿਹਤ।
ਹਾਂਜੀ ਹਾਂਜੀ।
ਤੇ ਹੋਰ ਵੀ ਰਿਸ਼ਤੇਦਾਰ ਆਏ ਵੇ ਨੇ?
ਹਾਂ, ਆ ਭਾਬੀ ਜੀ ਬੈਠੇ ਆ, ਉਹ ਭਤੀਜਾ ਬੈਠਾ, ਉਹ ਸਾਡਾ ਜਵਾਈ ਬੈਠਾ ਪਰੇ।
ਠੀਕ ਹੈ। ਠੀਕ ਹੈ ਜੀ। ਪੂਰਾ ਪਰਿਵਾਰ ਇੱਥੇ ਹੀ ਸੀਗਾ?
ਹਾਂ, ਦੋ ਜਵਾ ਸਾਰਾ ਪਰਿਵਾਰ ਇੱਥੇ ਆ। ਇੱਥੇ ਪੁੱਤਰ ਪਤਾ ਨੀ ਕਿੱਥੇ ਫਿਰਦਾ ਹੋਣਾ ਵਿਚਾਰਾ।
ਜੀ। ਹਾਂ, ਉਹ ਇੱਥੇ ਸੀ।
ਹੂੰ ਹਾਂ, ਹਾਂਜੀ।
ਇਹ ਭਾਬੀ ਜੀ ਨੇ? ਹਾਂਜੀ।
ਨਹੀਂ, ਨਾਮ ਦੱਸ ਦਿਓ ਜੀ। ਚਲੋ ਕੋਈ ਨਾ ਜੀ, ਨਾਮ ਦੱਸ ਦਿਓ ਮਾਤਾ ਜੀ, ਨਾਮ ਕੀ ਹੈ?
ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਮਨ ਹੁਣ ਠੀਕ ਹੈ? ਜਿਹੜਾ ਅਮ, ਬਹੁਤ ਜ਼ਿਆਦਾ ਪਰਿਵਾਰ ਭਾਵੁਕ ਸੀਗਾ, ਅੱਜ ਪਰਮਾਤਮਾ ਨੇ ਸੁਣ ਲਈ ਹੈ।
ਹਾਂ, ਇਹ ਤਾਂ ਹੈ ਵੀ। ਹਾਂ, ਵਧੀਆ ਸੁਣ ਲਈ।
ਹੂੰ।
ਉਹਦਾ ਜਿਹੜਾ ਮਨ ਸੀ ਨਾ ਵੀਰੇ, ਜਿਵੇਂ ਉਹਨੇ ਕਰਨੀ, ਉਹ ਉਹਨੇ ਆਪਦੀ ਮਰਜ਼ੀ ਕਰਨੀ ਹੈ।
ਹਾਂ।
ਉਹਨੂੰ ਕੋਈ ਜੀ ਨਹੀਂ ਉਹਨੂੰ ਰੋਕਦਾ।
ਹੂੰ।
ਖੁੱਲੀ ਛੁੱਟੀ ਸੀ।
ਹੂੰ।
ਠੀਕ ਆ, ਚੱਲ ਉਹਦੀ ਆਸ਼ਾ ਪੂਰੀ ਹੋ ਗਈ ਵੀ ਇਹ ਮੈਂ ਕਰਨੀ ਹੈ ਸਾਰੇ ਦੇਸ਼ ਵਾਸਤੇ, ਤੇ ਅਸੀਂ ਨਾ ਨਾ ਕਰਦੇ ਫਿਰ ਕੀ ਗੱਲ ਹੈ ਕਿ ਨਹੀਂ?
ਹੂੰ। ਹੂੰ। ਡਰ ਤਾਂ ਕਿਤੇ ਨਾ ਕਿਤੇ ਮਨ 'ਚ ਸੀ।
ਮਨ ਚ ਆਹ ਸੀ ਵੀ ਇਹਦੀ ਉਮਰ ਵੱਡੀ ਹੋਵੇ ਬਸ, ਤੇ ਉਹ ਦਾਤਾ ਕਰ ਦੀ।
ਹੂੰ, ਅਰਦਾਸਾਂ ਕਰਦੇ ਸੀ।
ਮੈਂ ਦਸ ਵਾਲਿਆਂ ਦਾ ਕੱਢ ਕੇ ਸਾਰੀ ਦਿਹਾੜੀ ਇਸੇ ਕੰਮ ਤੇ ਸੀ ਵੀ ਪਾਠ ਹੀ ਕਰੀ ਚਲੋ।
ਹੂੰ।
ਇਹ ਵੀ ਕੋਲੇ ਪਾਠ ਹੀ ਕਰਦੇ ਸੀ।
ਹਾਂ।
ਆ ਵੀ ਪੁੱਤ ਧੀਆਂ ਭਤੀਜੇ ਆ, ਸਾਰੇ ਪਾਠ ਤੇ ਹੀ ਆ, ਸਾਰਾ ਟੱਬਰ। ਤੇ ਆਹ ਗੁਰਦੁਆਰੇ ਵੀ ਵੇਲੇ ਵੀਰੇ ਹੋਈ ਜਾਂਦੀ, ਉੱਥੇ ਵੀ ਅਰਦਾਸ ਕਰਾਈ ਦੀ। ਪਰ ਉਸ ਅਰਦਾਸ ਤੋਂ ਬਿਨਾਂ ਗੁਰਦੁਆਰੇ ਵੀ ਪਾਠੀ ਸੀ ਇਹ ਪੂਰਾ, ਕੋਈ ਇਕੱਲਾ ਐ ਨਹੀਂ ਸੀ ਸੀਗਾ।
ਹੂੰ। ਹੂੰ।
ਉੱਥੇ ਵੀ ਆਦਾ ਪ੍ਰਧਾਨ ਰਿਹਾ, ਸੱਚਖੰਡ ਬਣਾਇਆ ਨੇ ਗੁਰਦੁਆਰੇ 'ਚ ਵੀ ਸਾਰਿਆਂ ਤੋਂ ਪਹਿਲਾਂ ਨਾਂ ਕੱਢਿਆ।
ਹੂੰ, ਅੰਮ੍ਰਿਤਧਾਰੀ ਸਿੰਘ ਸੀਗਾ।
ਹਾਂ, ਐਵੇਂ ਕਰਦਾ।
ਜੀ।
ਗੁਰੂ ਤੋਂ ਬਿਨਾਂ ਨਹੀਂ ਇਹਦਾ ਆਪਦਾ ਤੇ ਕੈਮਨ ਬਣਾਇਆ ਮਹਾਰਾਜ ਵਾਸਤੇ, ਉਹਦੇ 'ਚ ਪਾਠ ਕਰਦਾ। ਲੱਕੜ ਦਾ ਕੋਈ ਵੀ ਬੰਦਾ ਵਿੱਚ ਨਹੀਂ ਵੜਦਾ, ਦਾਰੂ ਪਿਆਲਾ ਨਹੀਂ, ਕੋਈ ਨਸ਼ਾ ਨਹੀਂ ਇਹਨੇ ਕੀਤਾ ਜ਼ਿੰਦਗੀ ਦੇ ਵਿੱਚ।
ਹੂੰ। ਜੀ।
ਹਾਂ, ਬਸ ਕਿੰਨੇ ਕੰਮ ਕੀਤੇ ਆਂਦੇ ਚੰਗੇ ਕੀਤੇ।
ਜੀ।
ਚਲੋ ਹੁਣ ਦੁਨੀਆ ਹੀ ਸਾਰੀ ਮੰਨਣ ਲੱਗ ਪਈ, ਇਹ ਵੀ ਚੰਗਾ। ਹੋਰ ਜੀ ਕਹਿੰਦਾ ਸੀ ਹਰੇਕ ਨੂੰ, ਕੋਈ ਝੇੜ ਬਣਿਆ। ਚੱਲ ਅਸੀਂ ਪੰਜ ਸੱਤ ਸਾਲ ਵੱਡੇ ਸੀ, ਆਪਾਂ ਨੂੰ ਮਾਂ ਵਾਂਗੂ ਮੰਨਿਆ।
ਜੀ।
ਠੀਕ ਹੈ ਨਾ, ਇਹ ਨਹੀਂ ਕੀ ਹੁੰਦੀ ਹੈ। ਨ- ਹੁਣ ਵੀ ਹੈ ਉਹ, ਇਹ ਆਪਦੇ ਧੀਆਂ ਪੁੱਤਾਂ ਵਾਂਗੂ ਹੀ ਲੱਗਦਾ। ਠੀਕ ਆ ਇਹ।
ਜੀ, ਹੋਰ ਵੀ ਮਾਤਾ ਜੀ ਨੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਜੋਗਿੰਦਰ ਕੌਰ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੀ, ਬੜੀਆਂ ਅਹ ਜਿਹੜੀਆਂ ਆਸਾਂ ਟੁੱਟ ਗਈਆਂ ਸੀਗੀਆਂ, ਅੱਜ ਉਹਨਾਂ ਤੇ ਬੂਰ ਆਇਆ ਹੈ ਜੀ ਅੱਜ ਸਰਦਾਰ ਜੀ।
ਬੜੀਆਂ ਆਸਾਂ ਤੇ ਬਹੁਤ ਪੁੱਤ ਟੁੱਟੀਆਂ ਸੀ, ਆਸਾਂ ਤੇ ਇੰਨੀਆਂ ਟੁੱਟੀਆਂ ਸੀ ਵੀ ਰੋਟੀ ਖਾਣ ਨੂੰ ਨਹੀਂ ਜੀ ਕਰਦਾ। ਮੈਨੂੰ ਮਹੀਨਾ ਹੋ ਗਿਆ ਇੱਥੇ ਰਹਿੰਦੀ ਨੂੰ ਅੰਮ੍ਰਿਤਸਰ ਤੋਂ।
ਹਾਂਜੀ।
ਬੋਰਡ ਬੁੱਢੇ ਕੋਟ ਵਾਲਿਆਂ ਦੇ ਲੰਗਰ 'ਚ ਸੇਵਾ ਕਰਦੀ ਹਾਂ ਮੈਂ।
ਜੀ।
ਤੇ ਪਰ ਮੈਂ ਇਹੋ ਅਰਦਾਸ ਕਰਦੀ ਹਾਂ, ਮਹਾਰਾਜ ਸਾਡੇ ਪ੍ਰਧਾਨ ਨੂੰ ਕੁਛ ਨਾ ਹੋਵੇ। ਇਹ ਸੱਚੇ ਗੁਰੂ ਰਾਮਦਾਸ ਤੇਰੇ ਘਰੋਂ ਅਰਦਾਸ ਕਰਕੇ ਤੁਰੇ ਆ, ਸਾਡੇ ਪ੍ਰਧਾਨ ਨੂੰ ਕੁਛ ਨਾ ਹੋਵੇ। ਤੇ ਪਰ ਅੱਜ ਥੋੜੀ ਕੁ ਜਿਹੜਾ ਨਾ ਰਮਾਨਗੀ ਆਈ ਆ ਵੀ ਸ਼ੁਕਰ ਮਹਾਰਾਜ, ਚਲੋ ਵੀ ਇੰਨਾ ਕੁ ਸਾਨੂੰ ਆਸ ਹੋ ਗਈ ਆ ਹੈਂ ਵੀ ਹੁਣ ਖਾਣਗੇ ਪੀਣਗੇ।
ਹੂੰ।
ਚਲੋ ਅੱਜ ਹੋਰ ਭਲਕੇ ਹੋਰ। ਬੰਦਾ ਪੁੱਤ ਬਹੁਤ ਮੁਖੀ ਸੀ, ਇਹੋ ਜਿਹੇ ਬੰਦੇ ਨਹੀਂ ਲੱਭਦੇ, ਲੱਭਣ ਜਾਈਏ ਹੀਰੇ ਬੰਦੇ ਲੱਭਦੇ ਨਹੀਂ ਮਹਾਰਾਜ ਦਾ ਨਾਂ ਲੈਣ ਵਾਲੇ।
ਬੀਬੀ, ਬ- ਇਹ ਦੇਖੋ, ਕਿਸਾਨੀ ਵਾਸਤੇ, ਆਪਣੇ ਲੋਕਾਂ ਵਾਸਤੇ ਆਪਣੀ ਜਾਨ ਦੇਣ ਤੱਕ ਤਿਆਰ ਹੋ ਗਏ। ਬਹੁਤ ਸਾਰੇ ਲੋਕ ਅੱਜ ਘਰਾਂ 'ਚ ਬੈਠੇ ਨੇ, ਉਹ ਇੱਧਰ ਨੂੰ ਧਿਆਨ ਵੀ ਨਹੀਂ ਹੈਗਾ। ਮੇਨ ਕਿੱਤਾ ਉਹਨਾਂ ਦਾ ਕਿਸਾਨੀ ਆ, ਉਹ ਲੋਕ ਕਿਉਂ ਨਹੀਂ ਸਮਝਦੇ ਇਹ ਗੱਲਾਂ?
ਇਹ ਉਹ ਲੋਕ ਪੁੱਤ ਬੁੱਧੀ ਜੀਵੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਕਿ ਉਹ ਕਾਹਦਾ ਕਰਕੇ ਲੜਨ ਦਿਆ, ਉਹ ਆਪਣੀ ਜ਼ਮੀਨ ਦਾ ਕਰਕੇ ਲੜਨ ਦਿਆ। ਵੇਖੋ ਪੁੱਤ, ਤੁਸੀਂ ਵੀ ਜੇ ਸਭ ਉਹ ਸਭ ਵਾਸਤੇ ਲੜਨ ਦਿਆ ਸੀ, ਕਿਹੜਾ ਜੀ ਦੁਕਾਨਦਾਰ, ਕੋਈ ਦਿਹਾੜੀਦਾਰ, ਕੋਈ ਵੀ ਸਭ ਵਾਸਤੇ ਉਹ ਲੜਨ ਦਿਆ ਸੀ। ਉਹ ਕਿਹੜਾ ਆਪਣੇ ਘਰ ਵਾਸਤੇ ਲੜਨ ਦਿਆ ਸੀ? ਪਰ ਲੋਕਾਂ ਦੇ ਵਿੱਚ ਮੱਤ ਨਹੀਂ ਹੈਗੀ, ਮੱਤ ਦੇ ਬਹੁਤ, ਪਰ ਨਹੀਂ ਬਹੁਤ ਜੁੜ ਗਏ ਹੁਣ ਤੇ ਹੁਣ ਤੇ ਬਹੁਤ ਜ਼ਿਆਦੇ ਪੁੱਤ ਦੁਨੀਆ ਘਰਾਂ 'ਚ ਸਹਿਜ ਪਾਠ ਰੱਖੇ ਆ, ਅਰਦਾਸਾਂ ਕਰਨ ਡਈ, ਬੱਚੇ ਜਿਹੜੇ ਛੋਟੇ ਛੋਟੇ ਉਹ ਅਰਦਾਸਾਂ ਕਰਨ ਡਏ ਆ।
ਰਾਤ ਜਦੋਂ ਦੋ ਵਜੇ ਪਤਾ ਲੱਗਿਆ ਕਿ ਸਿਹਤ ਬਹੁਤ ਜ਼ਿਆਦਾ ਡਾਊਨ ਹੋ ਗਈ, ਅੱਜ ਰਾਤ ਤੋਂ ਹੀ ਹੁਣ ਤੱਕ ਬਹੁਤ ਜ਼ਿਆਦਾ ਸਿਹਤ ਡਾਊਨ ਸੀਗੀ, ਕਿੱਦਾਂ ਲੱਗ
ਤੇ ਇੱਕ ਕੁ ਵਜੇ ਨਾ ਇਸ ਤਰ੍ਹਾਂ ਵੀ ਇੱਧਰੋਂ ਤੁਰੇ ਰਹੇ ਆਉਂਦੇ, ਪ੍ਰਧਾਨ ਆਉਂਦੇ ਤੁਰੇ। ਮੁੜ ਕੇ ਮੈਂ ਇਹਨਾਂ ਨੂੰ ਭੈਣ ਜੀ ਨੂੰ ਉਠਾਇਆ, ਮੈਂ ਕਿਹਾ ਭੈਣ ਜੀ ਉੱਠੋ, ਤਾਂ ਐਂ ਲੱਗਦਾ ਤਾਂ ਪ੍ਰਧਾਨ ਜੀ ਠੀਕ ਨਹੀਂ ਗੇ। ਸਾਰੇ ਉੱਠ ਕੇ ਬਹਿ ਕੇ ਨਾਮ ਜਪਣ ਡਹਿ ਪਏ ਆ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅਰਦਾਸਾਂ ਬੇਨਤੀਆਂ ਸੀ ਮਹਾਰਾਜ ਗਾੜੀ, ਉਹਨੇ ਕਿਹੜੀ ਦਵਾਈ ਲੈਣੀ। ਸਾਰੇ ਜਣੇ ਨਾਮ ਜਪਦੇ ਰਹੇ ਦੋ ਢਾਈ ਵਜੇ ਤੀਕਾਂ। ਮੁੜ ਕੇ ਤਿੰਨ ਕੁ ਵਜੇ ਪਤਾ ਲੱਗਾ ਵੀ ਕੁਛ ਠੀਕ ਹੈ। ਫਿਰ ਤਿੰਨ ਕੁ ਵਜੇ ਤੋਂ ਬਾਅਦ ਅਸੀਂ ਵੀ ਸੁੱਤੇ।
ਸਵੇਰੇ ਫੇਰ ਇਦਾਂ ਹੀ ਹੋ ਗਈ ਹਾਲਾਤ?
ਸਵੇਰੇ ਫੇਰ ਇਸ ਤਰ੍ਹਾਂ ਹੀ ਸਾਰਾ ਦਿਨ ਹੀ ਇਸ ਤਰ੍ਹਾਂ ਹੀ ਰਹੇ ਆ। ਸਵੇਰ ਦੇ ਸਾਰੇ ਪਰੇਸ਼ਾਨ ਹੀ ਆ, ਕਿਸੇ ਲੰਗਰ ਨਹੀਂ ਛਕਿਆ, ਕਿਸੇ ਵੀ ਸਾਰੇ ਪਰੇਸ਼ਾਨ ਹੀ ਰਹੇ ਆ।
ਅੱਜ ਤਾਂ ਕਹਿੰਦੇ ਕੋਈ ਆਵਾਜ਼ ਵੀ ਸੁਣਦੇ ਸੀਗੇ ਤਾਂ ਵੀ ਤਬੀਅਤ ਡਾਊਨ ਹੁੰਦੀ ਸੀਗੀ, ਕੋਈ ਮੋਟਰਸਾਈਕਲ ਵੀ ਲੰਘਦਾ ਸੀ।
ਸਾਈਕਲ ਵੀ ਐਂ ਦੀ ਲੰਘਦਾ ਸੀ ਤਦ ਵੀ ਆਂਦੇ ਸੀ, ਜੇ ਕੋਈ ਬੋਲਦਾ ਸੀ ਤਦ ਵੀ ਆਂਦਾ ਸੀ ਵੀ ਬੋਲੋ ਨਾ। ਨਾਮ ਜਪਿਆ ਉਹ ਉੱਥੇ ਪਰਾਂ ਜਾ ਕੇ ਹਟ ਕੇ ਨਾਮ ਜਪਿਆ ਸੰਗਤ ਨੇ, ਇੱਥੇ ਆਂਦੇ ਸੀ ਨਾਮ ਨਾ ਜਪੋ।
ਹੂੰ ਆਵਾਜ਼ ਤੋਂ ਜ਼ਿਆਦਾ ਦਿੱਕਤ ਆਉਣ ਲੱਗ ਗਈ।
ਆਵਾਜ਼ ਕੋ ਜ਼ਿਆਦਾ ਆਉਂਦਾ ਵੀ ਵੀ ਜਿਸ ਤਰ੍ਹਾਂ ਸਰੀਰ ਨਹੀਂ ਚੱਲਦਾ, ਹੁਣ ਸਰੀਰ ਬਹੁਤਾ ਕਮਜ਼ੋਰ ਹੋ ਗਿਆ ਤੇ ਚੱਲਦਾ ਗੱਲ ਨਹੀਂ ਚੱਲਦਾ ਕੋਈ, ਇਹ ਗੱਲ ਆ। ਤੇ ਪੁੱਤ ਉਹ ਆਪਣੇ ਆਸਤੇ ਉਹ ਸਭ ਵਾਸਤੇ ਬੜਾ ਲੜਿਆ ਤੇ ਪਰ ਵੇਖੋ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ। ਉਹ ਕੋਈ ਰੱਬੀ ਰੂਹ ਆ ਜਿਹੜੀ ਪੁੱਤ ਇੱਕ ਦਿਨ ਨਾ ਫੁਲਕਾ ਖਾਈਏ ਤੇ ਕਿਸ ਤਰ੍ਹਾਂ ਹੁੰਦਾ, ਤੇ ਵੇਖੋ ਕਿੰਨੇ ਦਿਨ ਉਹਨੇ ਕੱਢੇ ਆ। ਉਹਦੇ ਵਿੱਚ ਕੋਈ ਗੁਰੂ ਵੀ ਵਸਿਆ ਰਾਮਦਾਸ ਮਹਾਰਾਜ, ਤੇ ਫੇਰ ਹੀ ਉਹਨੇ ਇੰਨੇ ਦਿਨ ਕੱਢੇ ਆ, ਨਹੀਂ ਤੇ ਕੌਣ ਇੰਨੇ ਦਿਨ ਕੱਢ ਸਕਦਾ? ਹੁਣ ਆਪਾਂ ਲੇਟ ਹੋ ਗਏ ਸੌਣ ਤੋਂ, ਹੁਣ ਫੇਰ ਭੁੱਖ ਲੱਗ ਗਈ ਵੀ ਹੁਣ ਕੁਛ ਖਾਈਏ, ਤੇ ਉਹ ਵੇਖੋ ਜਿਹੜਾ ਪਾਣੀ ਦੇ ਘੁੱਟ ਤੇ ਰਿਹਾ। ਹੂੰ।
ਤੇ ਹੁਣ ਲੱਗਦਾ ਇਹ ਸਰਕਾਰ ਗੱਲਬਾਤ ਕਰ ਰਹੀ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਲਦੀ ਮੰਨੀਆਂ ਜਾਣਗੀਆਂ?
ਮੰਨੀਆਂ ਜਾਣਗੀਆਂ ਪੁੱਤ, ਮੰਨੂ। ਹੁਣ ਨੂੰ ਪਤਾ ਲੱਗ ਗਿਆ ਵੀ ਕਿਸਾਨ ਜਿਹੜੇ ਨਹੀਂ ਪਿਛਾਂਹ ਹਟਣ ਵਾਲੇ। ਜਿੱਦਣ ਹੁਣ ਉੱਦਣ ਇੱਕ ਸੌ ਗਿਆਰਾਂ ਬੈਠੇ ਆ ਬਾਰਾਂ, ਉੱਦਣ ਵੇਖੋ ਕਿਸ ਤਰ੍ਹਾਂ ਨਾਮ ਜਪਦੇ ਗਏ ਆ। ਤੇ ਮਗਰੋਂ ਇਹੋ ਹੀ ਇਹਨਾਂ ਦਾ ਸੀ ਪ੍ਰਧਾਨਾਂ ਦਾ, ਤੁਹਾਨੂੰ ਗੋਲੀਆਂ ਮਾਰਨ, ਤੁਹਾਨੂੰ ਕੁੱਟਣ ਮਾਰਨ, ਤੁਸੀਂ ਮੂਧੇ ਲੰਮੇ ਪੈ ਜਾਣਾ, ਤੁਹਾਨੂੰ ਡਾਂਗਾਂ ਮਾਰੀ ਜਾਣ ਤੁਹਾਂ ਨਹੀਂ ਕੂਣਾ, ਗੋਲੀਆਂ ਮਾਰੀ ਜਾਣ ਤੁਸੀਂ ਤਦ ਵੀ ਨਹੀਂ ਕੂਣਾ, ਸ਼ਾਂਤਮਾਈ ਰਹਿਣਾ।
ਇਰਾਦੇ ਪੱਕੇ ਨੇ।
ਇਰਾਦੇ ਪੱਕੇ।
ਸੋ ਧੰਨਵਾਦ ਮਾਤਾ ਜੀ। ਸੋ ਇਹ ਸਨ ਮਾਤਾ ਜੀ ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਜਿਹੜੀ ਅੱਜ ਦੀ ਮੀਟਿੰਗ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਹੋਇਆ, ਉਸ ਤੋਂ ਬਾਅਦ ਜਿਹੜਾ ਉਮੀਦ ਜਾਗੀ ਆ ਕਿ ਆਉਣ ਵਾਲੇ ਟਾਈਮ 'ਚ ਸੁੱਖ ਦਾ ਸਾਹ ਹੈ ਜਿਹੜਾ ਉਹ ਕਿਸਾਨਾਂ ਨੂੰ ਆਊਗਾ। ਸੋ ਮੀਟਿੰਗਾਂ 'ਚ ਕੋਈ ਵਧੀਆ ਜਿਹੜਾ ਫੈਸਲਾ ਹੈ ਉਹ ਅੱਗੇ ਆਊਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।